ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਦੇ ਮੇਲੀ ਗੇਟ ਵਿਖੇ ਇੱਕ ਗਊਸ਼ਾਲਾ 'ਚ ਬਹੁਤ ਹੀ ਦਰਦਨਾਕ ਘਟਨਾ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਭੇਤ ਭਰੇ ਹਾਲਾਤਾਂ 'ਚ 22 ਗਊਆਂ ਦੀ ਮੌਤ ਹੋ ਗਈ। ਇਸ ਦਰਦਨਾਕ ਘਟਨਾ ਦੀ ਜਿਵੇਂ ਹੀ ਸੂਚਨਾ ਫਗਵਾੜਾ ਸ਼ਹਿਰ ਵਾਸੀਆਂ ਨੂੰ ਮਿਲੀ ਤਾਂ ਸ਼ਹਿਰ ਦੀਆਂ ਧਾਰਮਿਕ ਜਥੇਬੰਦੀਆਂ ਅਤੇ ਹਿੰਦੂ ਸੰਗਠਨਾਂ ਦੇ ਮੈਂਬਰ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਅਤੇ ਘਟਨਾ ਸੰਬੰਧੀ ਜਾਣਕਾਰੀ ਹਾਸਲ ਕੀਤੀ। ਹਿੰਦੂ ਸੰਗਠਨਾਂ ਵੱਲੋਂ ਰੋਸ ਦੇ ਚਲਦਿਆਂ ਸੋਮਵਾਰ ਨੂੰ ਬੰਦ ਦੀ ਕਾਲ ਦਿੱਤੀ ਗਈ। ਸੋਮਵਾਰ ਦੇ ਦਿਨ ਹਿੰਦੂ ਸੰਗਠਨਾਂ ਵੱਲੋਂ ਸ਼ਹਿਰ ਵਾਸੀਆਂ ਦੀ ਮਦਦ ਨਾਲ ਬਾਜ਼ਾਰ ਬੰਦ ਕਰਵਾਇਆ ਗਿਆ। ਸ਼ਹਿਰ ਵਾਸੀਆਂ ਵੱਲੋਂ ਵੀ ਬੰਦ ਦੀ ਕਾਲ ਦਾ ਪੂਰੀ ਤਰ੍ਹਾਂ ਨਾਲ ਸਾਥ ਦਿੱਤਾ ਗਿਆ। ਹਿੰਦੂ ਸੰਗਠਨਾਂ ਵੱਲੋਂ ਬਾਜ਼ਾਰ ਬੰਦ ਕਰਵਾਉਣ ਤੋਂ ਬਾਅਦ ਗਊਸ਼ਾਲਾ ਅੱਗੇ ਧਰਨਾ ਲਗਾ ਦਿੱਤਾ ਗਿਆ ਸੀ ਤੇ ਧਰਨੇ ਦੀ ਸੂਚਨਾ ਮਿਲਦੇ ਸਾਰ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੇ ਆਲਾ ਅਧਿਕਾਰੀ, ਜਿਨ੍ਹਾਂ ਵਿੱਚ ਡੀਸੀ ਕਪੂਰਥਲਾ ਅਤੇ ਐਸਐਸਪੀ ਕਪੂਰਥਲਾ ਅਤੇ ਹੋਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਹਿੰਦੂ ਸੰਗਠਨਾਂ ਨਾਲ ਗੱਲਬਾਤ ਕੀਤੀ। ਹਿੰਦੂ ਸੰਗਠਨਾਂ ਵੱਲੋਂ ਮੰਗ ਕੀਤੀ ਕਿ ਜਿਸ ਵੱਲੋਂ ਵੀ ਇਹ ਸ਼ਰਮਨਾਕ ਕਾਰਾ ਕੀਤਾ ਗਿਆ, ਉਸ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਸੀ ਕਪੂਰਥਲਾ ਨੇ ਦੱਸਿਆ ਕਿ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਨੂੰ ਹਰ ਇੱਕ ਪਹਿਲੂ ਤੋਂ ਦੇਖਿਆ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਗਊਆਂ ਨੂੰ ਲੁਧਿਆਣਾ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਅਤੇ ਰਿਪੋਰਟ ਆਉਣ ਤੋਂ ਬਾਅਦ ਹੀ ਗਾਵਾਂ ਦੇ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਸਕਦਾ ਹੈ। ਮੌਕੇ ਤੇ ਪਹੁੰਚੇ ਐਸਐਸਪੀ ਕਪੂਰਥਲਾ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਤੁਰੰਤ ਅਣਪਛਾਤੇ ਖਿਲਾਫ ਸਖਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ। ਗਊਸ਼ਾਲਾ 'ਚ ਲੱਗੇ ਸੀਸੀਟੀਵੀ ਫੁਟੇਜ ਦੇ ਮਾਧਿਅਮ ਰਾਹੀਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਘਟੀਆ ਹਰਕਤ ਕਰਨ ਵਾਲੇ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਹੋਰ ਅੱਗੇ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਸੀ ਕਪੂਰਥਲਾ ਤੇ ਐਸਐਸਪੀ ਕਪੂਰਥਲਾ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਮਾਮਲਾ ਜਿਹੜਾ ਅੱਜ ਜਿਹੜਾ?
ਦੇਖੋ ਜੀ, ਕੱਲ ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਲੀ ਗੇਟ ਦੇ ਵਿੱਚ ਇੱਕ ਗਊਸ਼ਾਲਾ ਹੈਗੀ, ਉਹਦੇ ਵਿੱਚ ਕੁਝ ਜੋ ਗਾਇਆਂ ਹੈਗੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ। ਤਾਂ ਇਮੀਡੀਏਟਲੀ ਅਸੀਂ ਬੜੀ ਬਿਨਾਂ ਕਿਸੇ ਡਿਲੇ ਦੇ ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਡੀ ਜੋ ਮੈਡੀਕਲ ਟੀਮਾਂ ਇੱਥੇ ਗਊਸ਼ਾਲਾ ਪਹੁੰਚ ਗਈਆਂ ਸੀ, ਇਮੀਡੀਏਟਲੀ ਪਹੁੰਚ ਗਈਆਂ ਸੀਗੀਆਂ। ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ, ਹੁਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ, ਜੋ ਜੋ ਇਹੋ ਜਿਹੀ ਗਾਇਆਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਉਹਨਾਂ ਤੋਂ ਬੈਸਟ ਤੋਂ ਬੈਸਟ ਇਲਾਜ ਕਰਵਾਇਆ ਜਾ ਰਿਹਾ।
ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ 22 ਗਾਇਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਅਨਫੋਰਚੂਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ। ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ, ਜੋ ਤੱਥ ਹੈ, ਉਹ ਸਾਹਮਣੇ ਆ ਜਾਣ। ਔਰ ਇਹਦੇ ਸੰਬੰਧ ਦੇ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ, ਉਹਦੀ ਤਫਤੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ, ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ, ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ, ਐਜ਼ ਪਰ ਰੂਲਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ ਅਸੀਂ ਕਰਾਂਗੇ ਜੀ।
ਅੱਛਾ ਡੀਸੀ ਸਾਹਿਬ, ਜੇ ਕਿਹੜੀ ਵਸਤੂ ਹੈਗੀ ਜਿਹੜੀ ਦਿੱਤੀ ਗਈ ਸੀ ਚਾਰੇ ਚ ਮਿਲਾ ਕੇ?
ਦੇਖੋ ਜੀ, ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਅਸੀਂ ਕੁਝ ਕਹਿ ਸਕਦੇ, ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ, ਉਸ ਟਾਈਮ ਤੱਕ ਮੈਨੂੰ ਲੱਗਦਾ ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ। ਔਰ ਨਾਲ ਦੀ ਨਾਲ ਮੈਂ ਤੁਹਾਡੇ ਰਾਹੀਂ ਵੀ ਇਹ ਬੇਨਤੀ ਕਰਾਂਗਾ, ਕਿਸੇ ਵੀ ਅਫਵਾਹ 'ਤੇ ਆਪਾਂ ਨਾ ਜਾਈਏ, ਆਪਾਂ ਪ੍ਰੋਪਰ ਰਿਪੋਰਟ ਆਉਣ ਦੀ ਵੇਟ ਕਰੀਏ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਸਾਂਝੇ ਕੀਤੇ ਜਾਣਗੇ ਔਰ ਜੋ ਬਣਦੀ ਕਾਰਵਾਈ ਹੋਈ ਅਸੀਂ ਕਰਾਂਗੇ।
FIR?
CCTV ਲੱਗੇ ਹੋਏ ਸੀ ਜੀ ਗਊਸ਼ਾਲਾ 'ਚ?
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਪੁਲਿਸ ਵਿਭਾਗ ਹੈ ਉਹਨਾਂ ਵੱਲੋਂ ਸਾਰੀ ਉਹਨੂੰ ਉਹ ਜੀ ਜੋ ਡਿਟੇਲਸ ਹੈ ਸੀਸੀਟੀਵੀ ਦੀ, ਉਹ ਵੀ ਉਹਨਾਂ ਵੱਲੋਂ ਕੈਪਚਰ ਕਰ ਲਿੱਤੀ ਗਈ ਹੈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ।
ਸਰ, ਇਨੀਸ਼ੀਅਲ ਤਫਤੀਸ਼ ਤੇ ਕੀ ਲੱਗ ਰਿਹਾ ਸਰ ਇਹ?
ਇਸ ਸਾਹਿਬ, ਕਿੰਨੀਆਂ ਟੋਟਲ ਗਾਵਾਂ ਇਸ ਟਾਈਮ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਇਲਾਜ ਚੱਲਦਾ ਪਿਆ?
ਦੇਖੋ ਜੀ, 22 ਗਾਇਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ। 18 ਕੱਲ੍ਹ ਸੀਗੀ, 4 ਅੱਜ ਹੋਈ ਹੈ। ਤਾਂ ਉਹਨਾਂ ਸਾਰਿਆਂ ਦਾ ਅਸੀਂ ਜਿਵੇਂ ਮੈਂ ਦੱਸਿਆ ਟੈਸਟਿੰਗ ਔਰ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦੋਂ ਹੀ ਜੋ ਰਿਪੋਰਟ ਆਉਂਦੀ ਹੈ ਉਹ ਸਾਂਝੀ ਕਰਾਂਗੇ ਜੀ ਤੁਹਾਡੇ।
ਪੁੱਛ ਗਿੱਛ ਲਈ ਕਿੰਨੇ ਬੰਦੇ ਹਿਰਾਸਤ 'ਚ ਲਏ ਆ ਜੀ?
ਉਹ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ ਜੀ।
ਹਾਂਜੀ ਸਰ,
ਜੀ।
Thank you.
ਠੀਕ ਹੈ ਸਰ। ਜੈਂਟਸ ਦਾ ਕੋਈ ਆ ਰਿਹਾ ਹੈਗਾ ਵੀ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਪੁੱਜੇ ਸੀ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ।
ਜਿਹੜੇ ਕਿ ਸੀਸੀਟੀਵੀ ਕੈਮਰੇ 'ਚ, ਜਿਵੇਂ ਕਿ ਮੈਂ ਦੱਸਿਆ, ਸ਼ਨਾਖਤ ਕਰਕੇ ਜੋ ਬੰਦੇ ਆ ਰਹੇ ਆ, ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਿੱਦਾਂ ਹੀ ਕੋਈ ਤੱਥ ਸਾਹਮਣੇ ਆਉਂਦੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਜਿਹੜਾ ਇਸ ਚੀਜ਼ ਨੂੰ ਇਦਾਂ ਵੀ ਦੇਖਿਆ ਜਾ ਸਕਦਾ ਵੀ ਮੈਨੇਜਮੈਂਟ ਦੀ ਜਿਹੜੀ ਉਹ ਪੂਰੀ ਪ੍ਰਬੰਧ ਨਹੀਂ ਸੀ, ਕਿਉਂਕਿ ਇਹ ਜਿਹੜਾ ਸੈਕਸ਼ਨ ਹੈ ਵਿਦਆਊਟ ਮਿਲਕ ਵਾਲਾ ਸੈਕਸ਼ਨ ਸੀਗਾ ਜੀ। ਜਿਹੜੀਆਂ ਤਾਂ ਦੁਧਾਰੂ ਗਾਈਆਂ ਉਹ ਇਸ ਸੈਕਸ਼ਨ 'ਚ ਸੀ, ਇੱਧਰ ਉਹ ਸੀ। ਇਹਦੇ ਵੱਲ ਮੈਨੇਜਮੈਂਟ ਵੱਲੋਂ ਇੱਕ ਜਗ੍ਹਾ ਗਊਆਂ ਰੱਖੀਆਂ ਤਾਂ ਗਈਆਂ, ਲੇਕਿਨ ਉਹਨਾਂ ਦਾ ਇਹਨਾਂ ਵੱਲ ਉਹਨਾਂ ਦੀ ਜਿਹੜੀ ਕੇਅਰ ਟੇਕ ਉਹ ਪ੍ਰੋਪਰ ਨਹੀਂ ਸੀ, ਜਿਹੜੀ ਅਣਗਹਿਲੀ ਹੋਈ ਹੈ, ਕੋਈ ਬੰਦਾ ਉੱਦਾਂ ਹੀ ਅੰਦਰ ਵੜ ਗਿਆ ਜੀ।
ਬਿਲਕੁਲ, ਇਸ ਵਕਤ ਅਸੀਂ ਕਿਸੇ ਵੀ ਇੱਦਾਂ ਦੇ ਸਿੱਟੇ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਅਜੇ ਤੱਕ ਸਾਨੂੰ ਕਾਜ਼ ਆਫ ਡੈਥ the he clarity ਨਹੀਂ ਹੈਗੀ ਹੈ। ਪੋਸਟਮਾਰਟਮ ਹੋਣ ਉਪਰੰਤ ਐਗਜ਼ੈਕਟ ਕਾਜ਼ ਆਫ ਡੈਥ, ਮੌਤ ਕਿਵੇਂ ਹੋਈ ਹੈ, ਉਹਦੀ ਕਲੈਰਿਟੀ ਹੋਏਗੀ। ਉਹਦੇ ਬਾਅਦ ਹੀ ਆਪਾਂ ਜਿਹੜੀ ਅਗਲੀ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਉਹਦੇ ਬਾਅਦ ਹੀ ਅਸੀਂ ਫਾਲਟ ਫਾਈਂਡਿੰਗ ਜਾਂ ਕਿਹਦੀ ਗਲਤੀ ਸੀਗੀ, ਉਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ।
ਸਰ, ਜਿਹੜਾ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਕਰਾਇਆ ਗਿਆ, ਹੁਣ ਕਿੱਦਾਂ ਖੋਲ੍ਹਿਆ ਜਾਏਗਾ?
ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਹੈ, ਉਹਨੂੰ ਜਿਹੜਾ ਬੰਦ ਨਹੀਂ ਕਰਾਣਗੇ। ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਹੈ ਤੇ ਆ ਜਿਹੜਾ ਸੰਗਠਨ ਹੈਗੇ ਆ, ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ। ਬਾਕੀ ਜਿਹੜੇ ਲੋਕ ਹੈਗੇ ਆ ਜੋ ਖੋਲ੍ਹਣਾ ਚਾਹੁੰਦੇ ਹੈਗੇ ਆ, ਉਹ ਆਪਣਾ ਕੰਮ ਕਰ ਸਕਦੇ ਆ।
ਕੀ ਸਰ, FIR ਦਰਜ ਹੋ ਚੁੱਕੀ ਹੁਣ ਇਸ ਟਾਈਮ ਤੱਕ?
FIR ਜਿਵੇਂ ਮੈਂ ਦੱਸਿਆ, ਰਾਤ ਨੂੰ ਹੀ ਜਿਹੜੀ ਸਖਤ ਧਾਰਾਵਾਂ ਤਹਿਤ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ।